ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਆਪਾਂ ਨੂੰ ਜੀ ਸਮਰਾਲਾ ਸ਼ਹਿਰ ਪੈਂਦਾ ਏ। ਅਗਰ ਤੁਸੀਂ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਇਹ ਜਿਹੜੀ ਸ਼ਾਪ ਆ ਆਪਣੀ ਪਿੰਡ ਦੇ ਵਿੱਚ ਆ, ਘੁੰਗਰਾਲੀ ਸਿੱਖਾਂ ਪਿੰਡ ਪੈਂਦਾ ਆਪਾਂ ਨੂੰ। ਅਗਰ ਤੁਸੀਂ ਆਨਲਾਈਨ ਬਾਏ ਕਰਨਾ ਤਾਂ ਤੁਸੀਂ ਆਨਲਾਈਨ ਵੀ ਬਾਏ ਕਰ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਆ, ਇਹ ਸਟਾਕ ਕਲੀਅਰੈਂਸ ਸੇਲ ਆ ਗਰਮੀਆਂ ਵਾਲੇ ਸੂਟਾਂ ਦੀ। ਫਸਟ ਜਿਹੜਾ ਸੂਟ ਆ, ਇਹ ਹੈਗਾ ਟੈਬੀ ਕਾਟਨ ਦੇ ਉੱਪਰ, ਤਮੰਨਾ ਬ੍ਰਾਂਡ ਦਾ ਸੂਟ ਆ ਇਹ। ਬਹੁਤ ਜ਼ਿਆਦਾ ਸੋਹਣਾ ਕਲਰ ਆ, ਰਾਣੀ ਕਲਰ। ਇਹ ਸ਼ਰਟ ਆ ਗਈ। ਹਾਂਜੀ, ਇਹਦੀ ਜਿਹੜੀ ਬਾਟਮ ਆ, ਉਹ ਆ ਗਈ ਸੈਲਫ ਪ੍ਰਿੰਟ ਦੀ ਬਾਟਮ ਆ ਇਹ। ਇਹ ਦੇਖੋ, ਲਾਈਨਿੰਗ ਦਿਖਾਓ। ਟੈਬੀ ਦਾ ਸੂਟ ਆ ਇਹ। ਹੈਗਾ ਇਹ ਸੂਟ ਕਾਟਨ ਦਾ। ਜਿਹੜਾ ਇਹ ਸੂਟ ਆ, ਤੁਹਾਨੂੰ ਮਿਲੂਗਾ 650 ਦੀ ਪ੍ਰਾਈਸ ਰੇਂਜ ਦੇ ਵਿੱਚ। ਅਗਰ ਤੁਸੀਂ ਇਹ ਸੂਟ ਨੂੰ order ਕਰਕੇ, ਮਤਲਬ ਆਨਲਾਈਨ ਲੈਣਾ ਤੁਸੀਂ ਸੂਟ, ਤਾਂ ਸ਼ਿਪਿੰਗ ਤੁਹਾਨੂੰ ਐਕਸਟਰਾ ਪਏਗੀ। ਅਗਰ ਤੁਸੀਂ ਆਨਲਾਈਨ, ਸੌਰੀ, ਵਿਜ਼ਿਟ ਕਰਨਾ ਤਾਂ ਤੁਸੀਂ ਕਰ ਸਕਦੇ ਹੋ। 650 ਰੁਪਏ ਦਾ ਸੂਟ ਆ ਉਹ। ਤੇ ਇਹ ਆ ਗਿਆ ਇਹਦਾ, ਇਹ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਪਾਇਆ ਸੀ, ਇੱਕ ਸਿੰਗਲ ਸੂਟ ਰਹਿ ਗਿਆ ਇਹ। ਉਹ ਹੈਗੀ ਹੈ ਸੈਲਫ ਪ੍ਰਿੰਟ ਦੀ। ਇਹਦਾ ਪ੍ਰਾਈਸ ਵੀ 650 ਆ, ਅਗਰ ਤੁਸੀਂ ਇਹਨੂੰ ਬਾਏ ਕਰਨਾ। ਇਹ ਵੀ ਟੈਬੀ ਲਾਈਨਿੰਗ ਦਾ ਸੂਟ ਆ, ਕਾਟਨ ਦਾ ਸੂਟ ਆ। ਜਿਹੜਾ ਨੈਕਸਟ ਸੂਟ ਆ, ਇਹ ਵੀ ਤਮੰਨਾ ਬ੍ਰਾਂਡ ਦਾ ਸੂਟ ਆ, ਪਰ ਇਹ ਲਾਈਨਿੰਗ ਵਾਲਾ ਨਹੀਂ ਹੈਗਾ। ਇਹ ਆ ਗਈ ਇਹਦੀ ਸੈਲਫ ਪ੍ਰਿੰਟ ਦੀ ਬਾਟਮ। ਇਹ ਸੂਟ ਦਾ ਪ੍ਰਾਈਸ ਵੀ 650 ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ। ਇਹ ਦੇਖੋ, ਇਹ ਆ ਗਿਆ ਇਹਦਾ ਸੈਕੰਡ ਕਲਰ ਤੇ ਇਹ ਆ ਗਿਆ ਇਹਦਾ ਥਰਡ ਕਲਰ ਬਲੈਕ। ਉਹ ਨੇਵੀ ਬਲੂ ਕਲਰ ਆ ਗਿਆ, ਰਾਇਲ ਐਂਡ ਨੇਵੀ, ਤੇ ਇਹ ਆ ਗਿਆ ਬਲੈਕ। ਜਿਹੜਾ ਨੈਕਸਟ ਸੂਟ ਆ, ਇਹਨੂੰ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਔਰ ਆਲ ਓਵਰ ਵੀ ਲੈ ਸਕਦੇ ਹੋ। ਇਹ ਦੇਖੋ ਡਿਜ਼ਾਈਨਿੰਗ, ਪਿਓਰ ਕਾਟਨ ਦਾ ਸੂਟ ਆ ਇਹ। ਹੁਣ ਜਿੱਦਾਂ ਸੀਜ਼ਨ ਜਾ ਰਿਹਾ ਗਰਮੀਆਂ ਦਾ, ਤੁਸੀਂ ਨੈਕਸਟ ਸੀਜ਼ਨ ਵਾਸਤੇ ਵੀ ਇਹਨਾਂ ਨੂੰ ਬਾਈ ਕਰਕੇ ਰੱਖ ਸਕਦੇ ਹੋ, ਕਿਉਂਕਿ ਇਹ ਆਫਰ ਦੇ ਵਿੱਚ ਚੱਲ ਰਹੇ ਨੇ। ਪਹਿਲਾਂ ਇਹ ਸੂਟ ਆਪਾਂ 400 ਰੁਪਏ ਦਾ ਵੇਚਿਆ, ਹੁਣ ਇਹਦਾ ਪ੍ਰਾਈਸ ਹੈਗਾ 350 ਰੁਪਏ। ਇਹ ਆ ਗਈ ਇਹਦੀ ਬਾਟਮ। ਵੈਸੇ ਮੈਚਿੰਗ ਜ਼ਿਆਦਾ ਸੋਹਣਾ ਲੱਗਦਾ। ਸ਼ਰਟ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਕਰਵਾ ਸਕਦੇ ਹੋ ਬਾਟਮ ਦੇ ਨਾਲ ਦੀ। 350 ਇਹ ਸੂਟ ਦਾ ਪ੍ਰਾਈਸ ਆ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਆਲ ਓਵਰ। ਇਹ ਦੇਖੋ, Navy blue and pink, white, ਸਾਰੇ ਕਲਰ ਆ ਗਏ ਇਹਦੇ ਵਿੱਚ। ਘਰ ਪਾਉਣ ਵਾਸਤੇ ਬਹੁਤ ਵਧੀਆ ਸੂਟ ਨੇ ਇਹ, ਹਲਕੇ, ਬਿਲਕੁਲ ਹਲਕੀ ਕਾਟਨ ਆ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 350। ਜਿਹੜਾ ਨੈਕਸਟ ਸੂਟ ਆ, ਉਹ ਜਿੱਦਾਂ ਹੁਣ ਅੱਗੇ ਮੌਸਮ ਆਉਣੀ ਆ, ਥੋੜਾ ਇਹ ਗਫ ਆ, ਜਿਹੜਾ ਸਟੱਫ ਆ ਇਹ ਥੋੜਾ ਗਫ ਆ ਤੇ ਇਹਦੇ ਨਾਲ ਹੈਗੀ ਆ ਮੈਚਿੰਗ ਬਾਟਮ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਵਧੀਆ ਇਹਦਾ। ਇਹ ਦੇਖੋ, ਪ੍ਰਿੰਟ ਬਹੁਤ ਸੋਹਣਾ ਹੈ। ਬਰਾਊਨ ਕਲਰ ਨਾਲ ਲੈਮਨ ਦੀ ਮੈਚਿੰਗ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 350 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਸੀਂ ਕਿਸੇ ਨੂੰ ਗਿਫਟ ਕਰਨਾ ਤਾਂ ਤੁਸੀਂ ਗਿਫਟ ਵੀ ਕਰ ਸਕਦੇ ਹੋ। ਨੈਕਸਟ ਸੂਟ ਦੇਖੋ, ਇਹ ਹੈਗਾ ਪਿੰਕ ਕਲਰ ਦੇ ਉੱਪਰ ਵਾਈਟ ਕਲਰ ਦੇ ਫਲਾਵਰ ਬਣੇ ਹੋਏ ਨੇ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 400 ਰੁਪਏ। ਪਿਓਰ ਕਾਟਨ ਆ ਇਹ, ਬਹੁਤ ਜ਼ਿਆਦਾ ਸੋਹਣਾ ਸਟੱਫ ਆ ਇਹਦਾ। 400 ਰੁਪਏ ਦਾ ਇਹ ਸੂਟ ਆ। ਜਿਹੜਾ ਨੈਕਸਟ ਆ, ਇਹ ਵੀ 350 ਵਾਲਾ ਸੂਟ ਆ, ਯੈਲੋ, ਪਿੰਕ ਐਂਡ ਗ੍ਰੇ। ਅਗਰ ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਗੀਜ਼ਾ ਕਾਟਨ ਦੇ ਉੱਪਰ। ਇਹਦੇ ਨਾਲ ਦੇ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਕੀਤੇ ਆ। ਇਹ ਦੇਖੋ, ਕਿੰਨੀ ਸੋਹਣੀ ਡਿਜ਼ਾਈਨਿੰਗ ਆ। ਮਹਿੰਦੀ ਕਲਰ ਆ ਇਹ, ਯੈਲੋ ਨਹੀਂ ਹੈਗਾ। ਇਹ ਜਿਹੜਾ ਸੂਟ ਆ, ਇਹ ਵੀ ਹੈਗਾ 350 ਰੁਪਏ ਦਾ। ਜਿਹੜਾ ਨੈਕਸਟ ਕਲਰ ਆ, ਉਹ ਬਹੁਤ ਜ਼ਿਆਦਾ ਸੋਹਣਾ, ਸਿਰਫ ਸਿੰਗਲ ਸੂਟ ਆ ਇਹ ਆਪਣੇ ਕੋਲ। ਅਗਰ ਤੁਸੀਂ ਬਾਏ ਕਰਨਾ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਿਓ। 350 ਇਹ ਸੂਟ ਦਾ ਪ੍ਰਾਈਸ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ, ਘਰੇ, ਸੌਰੀ, ਵੀਅਰ ਕਰ ਸਕਦੇ ਹੋ, ਘਰੇ ਵੀ ਵੀਅਰ ਕਰ ਸਕਦੇ ਹੋ ਜਾਂ ਕਿਤੇ ਬਾਹਰ ਜਾਣਾ ਤਾਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਜਿਹੜਾ ਨੈਕਸਟ ਸੂਟ ਆ, ਇਹ ਆਪਣੇ ਕੋਲ ਤਿੰਨ ਤੋਂ ਚਾਰ ਸੂਟ ਹੈਗੇ ਆ। ਸੌਰੀ, ਇਹ ਦੇਖੋ, ਪਿਓਰ ਕਾਟਨ ਦਾ ਸੂਟ ਆ ਇਹ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 350 ਰੁਪਏ। ਜਿਹੜਾ ਨੈਕਸਟ ਸੂਟ ਆ, ਇਹ ਵੀ ਪਿਓਰ ਕਾਟਨ ਦਾ ਸੂਟ ਆ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਉਹਦੇ ਨਾਲੋਂ ਥੋੜੀ ਗਫ ਕਾਟਨ ਆ ਇਹ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 400 ਰੁਪਏ। ਬਹੁਤ ਜ਼ਿਆਦਾ ਸੋਹਣਾ ਕਲਰ ਹੈ। 400 ਰੁਪਏ ਇਹ ਸੂਟ ਦਾ ਪ੍ਰਾਈਸ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਸ਼ਾਪ ਦੇ ਉੱਤੇ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ।